ਨਸ਼ਿਆਂ ਨੇ ਇਸ ਘਰ ਦੀ ਕੀ ਦੁਰਦਸ਼ਾ ਕੀਤੀ ਹੈ, ਰਸਤੇ ਸਾਰੇ ਆ ਬੀੜੀਆਂ ਹੀ ਬੀੜੀਆਂ, ਸਿਗਰਟਾਂ ਹੀ ਪਈਆਂ, ਬਿਆਨ ਨਹੀਂ ਕੀਤੀ ਜਾ ਸਕਦੀ ਇਸ ਘਰ ਦੀ ਹਾਲਤ।
ਭਾਈ, ਤੁਹਾਨੂੰ ਸਾਰੇ ਘਰ ਦੇ ਹਾਲਾਤ ਪਤਾ, ਪਤਾ ਗੱਲ ਕੀ ਹੈ, ਉਹ ਗਲਤ ਆ।
ਪਤਾ, ਪਰ ਹੁਣ ਇਹਨੂੰ ਨਾ ਨਾ ਮਾਰੋ ਇਸ ਹਾਲਾਤਾਂ 'ਚ, ਇਹਦਾ ਕੀ ਕਸੂਰ ਆ? ਬਾਪੂ ਮੋਹਨ ਸਿੰਘ ਸਾਡੇ ਲੁਧਿਆਣੇ ਦੇ ਜਿਹੜੇ ਪੂਰੇ ਕਹਿੰਦੇ ਕਹਾਉਂਦੇ ਸਰਦਾਰ, ਸਿੱਧੂ ਹੋਣੀ, ਰਜਬਰੇ ਹੋਣੀ, ਜਿਨ੍ਹਾਂ ਦੇ ਚੰਗੇ ਚੰਗੇ ਠੇਕੇਦਾਰ ਸੀ ਲੁਧਿਆਣੇ ਦੇ, ਉਹਨਾਂ ਨਾਲ ਬਹਿਣਾ ਉੱਠਣਾ। ਪਰ ਦੋਨੇ ਪੁੱਤਾਂ ਨੇ ਨਸ਼ੇ ਦੇ ਵਿੱਚ ਐਸੇ ਆਪ ਬਾਈ ਉਦੋਂ ਜਦੋਂ ਅਸੀਂ ਲੈ ਕੇ ਆਏ ਬਾਪੂ ਨੂੰ ਮੰਨਦਾ ਸੀ ਵੀ ਸਾਡੀ ਗਲਤੀ ਦੇ ਨਾਲ ਅੱਜ ਅਸੀਂ ਨਰਕ ਭੋਗ ਰਹੇ। ਬਾਪੂ ਘਰ ਦੇ ਵਿੱਚ ਪਹਿਲੀ ਮੰਜ਼ਿਲ ਤੇ ਪਿਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸੀ ਨਹਾਤੇ ਨੂੰ ਬਾਪੂ। ਅੰਦਰ ਇਦਾਂ ਖਿਲਾਰੇ ਪਏ ਹੋਏ ਸੀ, ਬਹੁਤ ਬੁਰੇ ਹਾਲਾਤ। ਨਹੀਂ ਬਾਪੂ, ਹੁਣ ਜਾਣਾ ਕਾਹ ਨੂੰ ਆ? ਇਹਨਾਂ ਨੇ ਤੇਰਾ ਉਹ ਅੰਗੂਠਾ ਉਹ ਜਿਹੜਾ ਹੈਗਾ ਡੀਪੂ ਵਾਲਾ, ਬਸ ਉਹ ਸਾਈਨ ਕਰਾਉਣੇ ਆ।
ਨਹੀਂ ਨਹੀਂ ਬਾਈ ਜੀ, ਕੋਈ ਚੱਕਰ ਨਹੀਂ।
ਫਿਰ ਮੈਂ ਤਾਂ ਇਹ ਕਹਿੰਦਾ ਵੀਰੇ ਤੂੰ ਰਹਿ ਇੱਥੇ, ਬਾਪੂ ਨੂੰ ਹਜੇ ਨਾ ਲੈ ਕੇ ਜਾ 2 ਮਹੀਨੇ ਬਾਈ ਬਣ ਕੇ ਰਹਿ ਪਏਗਾ।
ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ। ਮੈਂ ਇੱਥੇ ਨਹੀਂ ਨਹੀਂ, ਮੈਂ ਹਟਾਂਗੇ।
ਤੂੰ ਪੜ੍ਹਾਈ ਕਦੋਂ ਛੱਡਤੀ ਸੀ ਪੁੱਤ?
ਮੈਂ ਜਦੋਂ ਕਰੋਨਾ ਆਇਆ ਸੀ ਉਦੋਂ ਛੱਡ।
2020 ਦੇ ਵਿੱਚ। ਦੇਖੋ ਬੱਚਾ ਦਾਦੇ ਦੀ ਸੇਵਾ ਕਿਵੇਂ ਕਰਦਾ, ਦੇਖੋ।
ਗਲਤੀਆਂ ਆਪਣੀਆਂ ਦੱਸਦਾ ਨਹੀਂ
ਪੜ੍ਹ ਲਾ ਰਹਿ ਕੇ ਇੱਥੇ ਪੁੱਤ, ਪੁੱਤ ਤੇਰੀ ਜ਼ਿੰਦਗੀ ਖਰਾਬ ਹੋ ਜਾਣੀ ਹੈ, ਮੁੜ ਕੇ ਪੁੱਤ ਦਿਹਾੜੀ ਜੋਗਾ ਹੀ ਰਹਿ ਜਾਏਗਾ, ਇੰਨਾ ਕੋਈ ਕਬੂਤਰ ਉਡਾਏਂਗੇ, ਕੁਝ ਨਹੀਂ ਰਹਿਣਾ ਪੁੱਤ।
ਜੇ ਕਿਸੇ ਨੂੰ ਕਹੀਦਾ ਫਿਰ ਉਹ ਕਹਿੰਦੇ ਨਹੀਂ ਅਸੀਂ ਕੁਛ ਕਹਿੰਦੇ।
ਇਹ ਵੀ ਸ਼ਾਮ ਨੂੰ ਸ਼ਿਵ ਜੀ ਮਹਾਰਾਜ ਦਾ ਭਗਤ ਹੈ ਵੀ ਉਹ ਚੱਕ ਦਿੰਦਾ ਕੰਮ।
ਨਹੀਂ ਠੀਕ ਹੈ। ਉਹ ਨਹੀਂ ਨਹੀਂ ਨਹੀਂ, ਮੈਂ ਨਹੀਂ ਉਹ ਪੀਂਦਾ, ਮੈਂ ਸ਼ਿਵ ਜੀ ਦਾ ਮਾਤਾ ਦਾ ਨਹੀਂ ਭਗਤ।
ਇਹ ਕਿੰਨੇ ਟਾਈਮ ਤੋਂ ਨੇ ਵੀਰੇ ਬੈੱਡ ਤੇ ਇਦਾਂ ਹੀ?
ਇਹ ਪ੍ਰੋਬਲਮ ਜੀ 6 ਮਹੀਨੇ ਤੋਂ।
6 ਮਹੀਨੇ ਤੋਂ ਨੇ।
ਚਾਦਰਾਂ ਝੋਲਾਂ ਤੇ ਛੋਟਾ ਬ੍ਰਦਰ ਰਹਿੰਦਾ ਇੱਥੇ ਇੱਦਾਂ ਹੀ।
ਅੱਛਾ ਜੀ। ਇਹ ਤੁਹਾਡਾ ਕਮਰਾ ਹੈ?
ਨਹੀਂ ਨਹੀਂ, ਮੇਰਾ ਕਮਰਾ ਨਹੀਂ, ਮੈਂ ਤਾਂ ਡੈਡੀ ਨਾਲ ਹੀ ਪੈਂਦਾ ਇੱਥੇ ਵੀਰੇ।
ਤੁਸੀਂ ਇੱਥੇ ਡੈਡੀ ਨਾਲ ਪੈਂਦੇ ਹੋ?
ਹਾਂਜੀ, ਮੈਂ ਤਾਂ ਇੱਕ ਮਿੰਟ ਵੀ ਨਹੀਂ ਖੜਾ ਮੈਂ ਤਾਂ ਇੱਕ ਮਿੰਟ ਵੀ ਖੜਾ ਨਹੀਂ ਕਰਦਾ ਵੀਰੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਮੋਹਨ ਸਿੰਘ, ਬਾਪੂ ਮੋਹਨ ਸਿੰਘ ਸਾਡੇ ਲੁਧਿਆਣੇ ਦੇ ਜਿਹੜੇ ਪੂਰੇ ਕਹਿੰਦੇ ਕਹਾਉਂਦੇ ਸਰਦਾਰ, ਜਿਹੜੇ ਗਰੇਵਾਲ ਹੋਟਲ ਵਾਲੇ ਸਿੱਧੂ ਹੋਣੀ, ਰਜਬਰੇ ਹੋਣੀ, ਜਿਨ੍ਹਾਂ ਦੇ ਚੰਗੇ ਚੰਗੇ ਠੇਕੇਦਾਰ ਸੀ ਲੁਧਿਆਣੇ ਦੇ, ਉਹਨਾਂ ਨਾਲ ਬਹਿਣਾ ਉੱਠਣਾ। ਇਸਲਾਮਗੰਜ ਦੇ ਵਿੱਚ ਬਾਪੂ ਦੀ ਕੋਠੀ 3 ਮੰਜ਼ਲੀ, ਜਿਹੜਾ ਨਵਾਂ ਲੁਧਿਆਣਾ ਵਸਿਆ ਉਹ ਨਹੀਂ, ਜਿਹੜਾ ਅਸਲ ਲੁਧਿਆਣਾ ਸੀ ਪੁਰਾਣਾ, ਉੱਥੇ ਕੋਠੀ ਆ ਬਾਪੂ ਦੀ। ਚੰਗੇ ਰਿਲੇਸ਼ਨ ਸੀ, ਚੰਗੀਆਂ ਜ਼ਮੀਨਾਂ ਜਾਇਦਾਦਾਂ, ਕਾਰੋਬਾਰ ਸੀ ਬਾਪੂ ਦੇ। 2 ਪੁੱਤ ਬਾਪੂ ਦੇ ਹੋਏ। ਇੱਕ ਦਾ ਨਾਮ ਬਾਈ ਤੇਰਾ ਕੀ ਦੱਸਿਆ ਨਾ? ਸਤਵੀਰ ਸਿੰਘ। ਦੂਜੇ ਦਾ ਗੁਰਵਿੰਦਰ ਸਿੰਘ। ਦੋ ਪੁੱਤ ਸ਼ੇਰਾਂ ਵਰਗੇ। ਭੈਣਾਂ ਕਿੰਨੀਆਂ ਤੁਹਾਡੀਆਂ? ਤਿੰਨ ਭੈਣਾਂ। ਉਹ ਵਿਆਹਤੀਆਂ, ਆਪਣੇ ਘਰੇ ਰੰਗੀ ਵਸਦੀਆਂ। ਪਰ ਦੋਨੇ ਪੁੱਤਾਂ ਨੇ ਨਸ਼ੇ ਦੇ ਵਿੱਚ ਐਸੇ ਆਪ ਬਾਈ ਉਦੋਂ ਜਦੋਂ ਅਸੀਂ ਲੈ ਕੇ ਆਏ ਬਾਪੂ ਨੂੰ ਮੰਨਦਾ ਸੀ ਵੀ ਸਾਡੀ ਗਲਤੀ ਦੇ ਨਾਲ ਅੱਜ ਅਸੀਂ ਨਰਕ ਭੋਗ ਰਹੇ ਹਾਂ। ਬਾਪੂ ਘਰ ਦੇ ਵਿੱਚ ਪਹਿਲੀ ਮੰਜ਼ਿਲ ਤੇ ਪਿਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸੀ ਨਹਾਤੇ ਨੂੰ ਹੀ ਬਾਪੂ ਨੂੰ। ਅੰਦਰ ਇੱਦਾਂ ਖਿਲਾਰੇ ਪਏ ਹੋਏ ਸੀ, ਬਹੁਤ ਬੁਰੇ ਹਾਲਾਤ। ਇਹ ਵੀਰਾ ਕਬੂਤਰ ਰੱਖੇ ਹੋਏ ਆ ਉੱਪਰ, ਕਬੂਤਰਾਂ ਨੂੰ ਸਾਂਭਦਾ, ਸਾਰਾ ਕੁਝ ਕਰਦਾ, ਪਰ ਬਾਪੂ ਦੀ ਸੰਭਾਲ ਪਿੱਛੇ ਦੋਨੇ ਭਰਾ ਆਪਸ ਵਿੱਚ ਲੜੀ ਜਾਂਦੇ। ਇਹ ਨਿੱਕਾ ਜਿਹਾ ਬਾਪੂ ਦਾ ਪੋਤਾ ਰਿਸ਼ਵ, ਬਾਪੂ ਦੇ ਦੋਨੇ ਪੁੱਤ ਬਾਪੂ ਨੇ ਵਧੀਆ ਘਰਾਂ 'ਚ ਵਿਆਹੇ। ਇਹਦੇ ਵੀ ਵਾਈਫ ਛੱਡ ਕੇ ਚਲੇ ਗਈ, ਆਪਣੇ ਬੇਟੇ ਨੂੰ ਨਾਲ ਲੈ ਗਈ, ਤੇ ਇਹਦੇ ਮੰਮੀ ਵੀ ਛੱਡ ਕੇ ਚਲੇ ਗਏ। ਪਰ ਇਹ ਬੇਟਾ ਇਹਦੇ ਡੈਡੀ ਨੇ ਰੱਖ ਲਿਆ, ਛੋਟਾ ਜਿਹਾ ਸੀ ਜਦੋਂ, ਵੀ ਅਸੀਂ ਆਪੇ ਪਾਲਾਂਗੇ। ਇਹ ਛੇਵੀਂ ਤੱਕਰ ਤਾਂ ਪੜ੍ਹਿਆ, ਉਦੋਂ ਬਾਅਦ ਇਹਦੀ ਪੜ੍ਹਾਈ ਵੀ ਬੰਦ ਹੋ ਗਈ। ਦਾਦੂ ਨੂੰ ਵਿਚਾਰੇ ਨੂੰ ਇਹੀ ਸਾਂਭਦਾ, ਦਾਦੂ ਦੇ ਨਾਲ ਆਲੇ ਦੁਆਲੇ ਘੁੰਮਦਾ, ਦਾਦੂ ਦੇ ਨਾਲ ਹੀ ਸੌਂਦਾ। ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਜਾ ਕੇ ਸੇਵਾ ਕਰਾਉਂਦਾ, ਉੱਥੇ ਪ੍ਰਸ਼ਾਦਾ ਛਕ ਕੇ ਆਉਂਦਾ ਬੱਚਾ। ਨਿੱਕੇ ਜਿਹੇ ਉਮਰ ਦੇ ਵਿੱਚ ਜਿੱਥੇ ਪੜ੍ਹਾਈ ਦਾ ਟਾਈਮ ਸੀ, ਇਹਨੂੰ ਪੜ੍ਹਨ ਦੀ ਲੋੜ ਸੀ, ਉੱਥੇ ਬੱਚੇ ਦੀ ਪੜ੍ਹਾਈ ਵੀ ਛੁੱਟ ਗਈ। ਤੇ ਬਾਪੂ ਜੀ ਜਿੱਥੇ ਸਰਦਾਰੀਆਂ ਭੋਗੀਆਂ ਬਾਪੂ ਨੇ, ਉੱਥੇ ਬੁੱਢੇ ਬਾਰੇ ਆਪਦੇ ਪੁੱਤਾਂ ਤੋਂ ਸੁੱਖ ਲੈਣਾ ਸੀ। ਜਿਹੜਾ ਦੂਜਾ ਪੁੱਤ ਆ ਬਾਪੂ ਦਾ, ਰਿਸ਼ਵ ਦਾ ਡੈਡੀ ਆ, ਉਹ ਸ਼ਰਾਬ ਪੀ ਜਾਂਦਾ ਦਿਨ ਰਾਤ। ਜਿੱਦਣ ਅਸੀਂ ਸਾਨੂੰ ਵੀਡੀਓ ਬਣਾ ਕੇ ਭੇਜੀ, ਪਤਾ ਲੱਗਿਆ ਵੀ ਬਾਪੂ ਜੀ ਬਹੁਤ ਮਾੜੀ ਹਾਲਤ 'ਚ ਪਏ ਨੇ ਘਰ 'ਚ। ਅਸੀਂ ਲੈਣ ਗਏ, ਅਸੀਂ ਬਾਪੂ ਦੇ ਦੋਨੇ ਬੇਟਿਆਂ ਦੀਆਂ ਮਿੰਨਤਾਂ ਕੀਤੀਆਂ ਵੀ ਵੀਰੇ ਤੁਸੀਂ ਨਾਲ ਚੱਲੋ, ਕੋਈ ਨਹੀਂ ਆਇਆ। ਰਿਸ਼ਵ ਰਿਹਾ ਇੱਥੇ ਇਕੱਲਾ ਹੀ ਵਿਚਾਰਾ। ਹੁਣ ਇਹ ਫਰਵਰੀ 'ਚ ਲੈ ਕੇ ਆਏ, ਫਰਵਰੀ, ਮਾਰਚ, ਅਪ੍ਰੈਲ, ਮਈ ਦਾ ਮਹੀਨਾ ਚੱਲਦਾ। ਜਿੱਦਣ ਲੈ ਕੇ ਆਏ ਸੀ, ਇੱਕ ਇਹਦਾ ਰਿਸ਼ਵ ਦਾ ਡੈਡੀ ਨਾਲ ਆਇਆ ਸੀ, ਉਹ ਇੱਕ ਦਿਨ ਬਹੁਤ ਔਖਾ ਹੀ ਰਿਹਾ। ਦੂਏ ਦਿਨ ਲੜ ਝਗੜ, ਮੈਂ ਜਾਣਾ, ਮੇਰੇ ਤੋਂ ਨਹੀਂ ਰਹਿ ਹੁੰਦਾ, ਚਲਿਆ ਗਿਆ, ਮੁੜ ਕੇ ਨਹੀਂ ਆਏ। ਇੱਕ ਦੋ ਤਿੰਨ ਵਾਰੀ ਇਹ ਵੀਰਾ ਮਿਲਣ ਜ਼ਰੂਰ ਆਇਆ। ਇਹਦੇ ਨਾਲ ਵੀ ਵਾਅਦਾ ਕੀਤਾ ਸੀ ਇਹਨੇ ਮੇਰੇ ਨਾਲ ਵੀ ਵੀਰੇ ਮੈਂ 2-4 ਦਿਨਾਂ ਤੱਕ ਆ ਜਾਊਂ, ਕਬੂਤਰ ਸਾਂਭਿਆ ਮੈਂ ਆਪਦੇ। ਮੈਂ ਇਹਨੂੰ ਬਹੁਤ ਕਿਹਾ ਵੀ ਕਬੂਤਰ ਵੀ ਨਾਲ ਲੈ ਚੱਲ, ਵੀ ਆਪਾਂ ਬਾਪੂ ਦੀ ਸੇਵਾ ਕਰੀਏ, ਵੀ ਇਹਨੇ ਤੁਹਾਨੂੰ ਪਾਲਿਆ ਪੜ੍ਹਾਇਆ ਯਾਰ, ਇਸ ਕਾਬਲ ਕੀਤਾ, ਕਿੱਡਾ ਨਾਂ ਸੀ ਬਾਪੂ ਦਾ, ਵੀ ਇਹਨੂੰ ਹੁਣ ਅੰਦਰ ਪਾ ਕੇ ਨਹੀਂ ਮਾਰਨਾ। ਪਰ ਅੱਜ ਆਉਂਦੇ ਆ, ਕੱਲ੍ਹ ਆਉਂਦੇ ਆ, ਪਿਓ ਦੇ ਪੁੱਤ ਨਹੀਂ ਆਏ। ਬਾਪੂ ਵਿਚਾਰਾ ਜਿੱਥੇ ਇਹਨੇ 20 ਦਿਨਾਂ 'ਚ ਠੀਕ ਹੋ ਜਾਣਾ ਸੀ, ਆ 3 ਮਹੀਨੇ ਹੋ ਗਏ, ਅੱਜ ਤੱਕ ਵੀ ਉਹ ਓਨਾ ਠੀਕ ਨਹੀਂ ਹੋ ਪਾਇਆ ਜਿੰਨਾ ਇਹਨੂੰ ਹੋਣਾ ਚਾਹੀਦਾ ਸੀ। ਤੇ ਅਸੀਂ ਹਜੇ ਭੇਜਣਾ ਨਹੀਂ ਚਾਹੁੰਦੇ ਬਾਪੂ ਨੂੰ, ਪਰ ਹੁਣ ਇਹ ਕਹਿੰਦੇ ਅਸੀਂ ਲੈ ਕੇ ਜਾਣਾ। ਲੈ ਕੇ ਵੀ ਵੈਸੇ ਇਹ ਵੀ ਨਹੀਂ ਜਾਣਾ ਚਾਹੁੰਦੇ ਸੀ, ਪਰ ਇਹ ਰਿਸ਼ਵ ਇਕੱਲਾ ਰਹਿੰਦਾ ਨਹੀਂ ਇੱਥੇ, ਇਹ ਬੱਚੇ ਦੇ ਸਿਰ ਤੇ ਪਾਤੀ ਸਾਰੀ ਜ਼ਿੰਮੇਵਾਰੀ। ਇਹਦਾ ਹੁਣ ਜੀ ਨਹੀਂ ਲੱਗਦਾ, ਇਹ ਕਹਿੰਦਾ ਮੈਂ ਜਾਣਾ ਘਰੇ। ਹੁਣ 3 ਮਹੀਨੇ ਲਗਾਤਾਰ ਰਿਹਾ, ਇੱਕ ਵਾਰੀ ਵੀ ਨਹੀਂ ਗਿਆ ਘਰੇ। ਆ 5 ਕੁ ਦਿਨ ਪਹਿਲਾਂ ਇਹ ਕਹਿੰਦਾ ਮੈਂ ਬਾਈ ਇੱਕ ਦਿਨ ਘਰੇ ਜਾਇਆ ਮੈਂ ਭੇਜਤਾ, 3-4 ਦਿਨ ਨਹੀਂ ਮੁੜਿਆ। ਬੱਚੇ ਦਾ ਜੀ ਲੱਗ ਗਿਆ ਉੱਥੇ, ਬੱਚੇ ਨਾਲ ਦੇ ਆੜੀ ਸਾਥੀ। ਇੱਥੇ ਨੂੰ ਪੜ੍ਹਨ ਲਾਇਆ, ਇਹ ਪੜ੍ਹਨ ਵੀ ਨਹੀਂ, ਕਿਉਂਕਿ ਇਹਦਾ ਮਨ ਹੀ ਨਹੀਂ ਲੱਗ ਰਿਹਾ ਪੜ੍ਹਾਈ 'ਚ। ਹੁਣ 2 ਸਾਲ ਹੋ ਗਏ, 3 ਸਾਲ ਖੁੱਲ੍ਹਾ ਫਿਰਦਾ, ਪੜ੍ਹਾਈ ਛੱਡਤੀ। ਫਿਰ ਹੁਣ ਦਾਦੇ ਦੀ ਜ਼ਿੰਮੇਵਾਰੀ ਵੀ ਇਸ ਪੋਤੇ ਤੇ ਪਾਈ ਪਈ ਆ। ਤੇ ਹੁਣ ਬਾਪੂ ਮੋਹਣ ਸਿੰਘ ਨੂੰ ਅੱਜ ਇਹਨਾਂ ਦਾ ਬੇਟਾ ਸਤਵੀਰ ਸਿੰਘ ਲੈਣ ਆਇਆ। ਹੁਣ ਬਾਪੂ ਦੀ ਘਰੇ ਸੇਵਾ ਕੌਣ ਕਰੂ ਬਾਈ?
ਮੈਂ ਹੀ ਆ ਜੀ ਕੋਲੇ ਜਾਏ ਨਾਲ ਬੈਠੂਗਾ।
ਨਹੀਂ ਬਾਈ ਯਾਰ, ਅੱਗੇ ਸੇਵਾ ਕਰਦੇ ਸੀ। ਕੀ ਹਾਲਤ ਸੀ ਜਿੱਦਣ ਲੈ ਕੇ ਆਏ ਆ?
ਮੈਂ ਹੀ ਕਰਦਾ ਸੀ ਪੁੱਛ, ਮੈਂ ਹੀ ਲੈਟਰਿੰਗ ਬਾਜ਼ਾਰ ਕਰਾਉਂਦਾ।
ਕਿੰਨੇ ਦਿਨ ਹੋ ਗਏ ਇਸ਼ਨਾਨ ਹੋਏ ਨੂੰ ਬਾਪੂ ਦੇ?
ਇੱਕ ਦਿਨ ਮੈਂ ਕਹਿੰਦਾ ਜੀ ਮੈਡੀਕਲ ਵਾਲੇ 50 ਮੈਡੀਕਲ ਵਾਲੇ ਆ, ਮੈਂ ਜੁੱਤੀ ਪਾਣੀ ਉੱਥੇ ਜਾ ਕੇ ਪਤਾ ਕਰ ਲਓ, ਉਹਦੀ ਮੈਂ ਦਵਾਈ ਤੋਂ ਵਾਂਝਾ ਰਹਿਣ ਦਿੱਤਾ ਜਾਂ ਰੋਟੀ ਤੋਂ ਵਾਂਝਾ ਰਹਿਣ ਦਿੱਤਾ ਹੋਵੇ, ਇਹ ਕਹਿ ਕੇ ਦਿਖਾ ਦੇ ਮੁੰਡਾ, ਮੈਂ ਸਾਰੀ ਉਮਰ ਇੱਥੇ ਗੁਲਾਮੀ ਕਰੂੰਗਾ।
ਸਿਰ ਦੇ ਵਿੱਚ ਕਿੱਡੇ ਕਿੱਡੇ ਜਟਾਂ ਦੇ ਗੁੱਛੇ ਬਣੇ ਪਏ ਸੀ ਬਾਈ। ਬਾਪੂ ਛੱਡੋ, ਪੈਰ ਚੱਕਿਓ,
ਉਹ ਦੂਜਾ ਪਿੱਛੋਂ ਗੱਡੀ ਵੇਚ ਕੇ ਖਾ ਗਿਆ ਛੋਟਾ ਹਾਥੀ,
ਹਜੇ ਤੋਂ ਪੂਰਾ ਤੁਰ ਨਹੀਂ ਹੁੰਦਾ ਚੰਗੀ ਤਰ੍ਹਾਂ ਨਾਲ ਹੈ, ਤੇ ਹਜੇ ਨਾ ਜਾਓ।
8 ਲੱਖ ਰੁਪਏ ਡੈਡੀ ਦੇ ਨਾਂ ਤੇ ਖੜਾ।
ਮੈਂ ਤਾਂ ਕਹਿੰਦਾ ਬਾਪੂ
ਨਾ ਠੀਕ ਹੋ ਗਏ ਤਾਂ ਆਪਾਂ ਆ ਜਾਵਾਂਗੇ।
ਨਹੀਂ ਬਾਪੂ, ਹੁਣ ਜਾਣਾ ਕਾਹ ਨੂੰ ਆ? ਹੈਂ, ਇਹਨਾਂ ਨੇ ਤੇਰਾ ਉਹ ਅੰਗੂਠਾ ਉਹ ਜਿਹੜਾ ਹੈਗਾ ਡੀਪੂ ਵਾਲਾ, ਬਸ ਉਹ ਸਾਈਨ ਕਰਾਉਣੇ ਇੱਕ।
ਨਹੀਂ ਨਹੀਂ ਬਾਈ ਜੀ, ਕੋਈ ਚੱਕਰ ਨਹੀਂ, ਦੀਪੂ ਪਹਿਲਾਂ ਨਹੀਂ, ਪਿਓ ਪਹਿਲਾਂ।
ਫਿਰ ਮੈਂ ਤਾਂ ਇਹ ਕਹਿੰਦਾ ਵੀਰੇ ਤੂੰ ਰਹਿ ਇੱਥੇ, ਬਾਪੂ ਨੂੰ ਹਜੇ ਨਾ ਲੈ ਕੇ ਜਾ 2 ਮਹੀਨੇ ਬਾਈ ਬਣ ਕੇ ਰਹਿ ਪਏਗਾ।
ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਮੈਂ ਇੱਥੇ ਨਹੀਂ ਨਹੀਂ ਮੈਂ ਸਮਝ ਗਿਆ ਰਹਿਣਾ ਕੀ। ਉਹਨੇ ਪਿੱਛੋਂ ਹਾਥੀ ਵੇਚਤਾ ਛੋਟਾ ਜਾ ਕੇ 75,000 ਦਾ।
ਹੁਣ ਇਹ ਕਿਹੜਾ ਵਾਪਸ ਲੈ ਆਊਗਾ?
ਨਹੀਂ ਨਹੀਂ, ਡੈਡੀ ਦੇ ਨਾਂ ਤੇ ਗੱਡੀ ਹੈ, ਚੱਕ ਕੇ ਉਹਨੇ ਵੇਚਤੀ ਕਬਾੜ 'ਚ।
ਹੂੰ ਹੂੰ
ਕੱਲ ਨੂੰ ਪਿਓ ਨੂੰ ਕੰਪਨੀ ਵਾਲੇ ਕਹਿਣਗੇ
ਪਿਓ ਨੇ ਤਾਂ ਬਾਈ ਹੁਣ ਜੇ ਤੁਸੀਂ ਲੈ ਗਏ, ਇਹਨੇ ਕਹਿਣ ਜੋਗੇ ਨਹੀਂ ਰਹਿਣਾ। ਤੁਰ ਬਾਪੂ, ਖੜੇ ਹੋਇਓ ਮਾੜਾ ਜੇ।
ਪੈਰ ਤੇ ਪੈਰ ਚੜਾਉਂਦੇ, ਕੱਲ ਵੀ ਤਰਾਇਆ ਸੀ ਆ ਕੇ।
ਮੋਹਨ ਬਾਬੇ, ਹੁਣ ਘਰੇ ਜਾ ਕੇ ਫੇਰ ਇਹਨਾਂ ਨੇ ਮੰਜੇ ਤੇ ਉੱਤੇ ਪਾ ਲੈਣਾ ਵੀ ਕੀ ਕਰੇਗਾ?
ਹਾਂਜੀ। ਮੈਂ ਫੋਨ ਕਰ ਦੂੰ ਚਾਹੇ ਫੋਨ ਕਰ ਦੂੰ, ਉਸੇ ਵੇਲੇ ਲੈ ਜਾਏ।
ਨਹੀਂ ਬਾਪੂ, ਹੁਣ ਅਸੀਂ ਬਾਰ-ਬਾਰ ਕਿਵੇਂ ਲੈਣ ਆਵਾਂਗੇ, ਤੂੰ ਜਾ ਹੀ ਨਾ।
ਮੈਂ
ਸਾਡੇ ਤਾਂ ਰੱਬ ਹੋ ਤੁਸੀਂ।
ਨਹੀਂ ਬਾਪੂ, ਭਰਾ ਮੈਂ ਤਾਂ ਤੇਰਾ ਭਰਾ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਅਸੀਂ ਤੇਰੇ ਭਰਾ ਵਾਂ ਵੀ, ਪਰ ਤੂੰ ਵੀ ਭਰਾ ਵਾਂਗੂ ਸਾਡੇ ਨਾਲ ਖੜ, ਸਾਥ ਦੇ ਸਾਡਾ।
ਨਹੀਂ ਨਹੀਂ, ਨਾ ਨਾ, ਸਾਡੇ ਰੱਬ ਹੋ। ਨਹੀਂ ਨਹੀਂ ਬਾਈ, ਤੁਹਾਨੂੰ ਸਾਰੇ ਘਰ ਦੇ ਹਾਲਾਤ ਪਤਾ, ਗੱਲ ਕੀ ਹੈ, ਉਹ ਗਲਤ ਆ।
ਪਤਾ, ਪਰ ਹੁਣ ਇਹਨੂੰ ਨਾ ਨਾ ਮਾਰੋ ਇਸ ਹਾਲਾਤਾਂ 'ਚ, ਇਹਦਾ ਕੀ ਕਸੂਰ ਆ? ਇਹਨੂੰ ਹੁਣ ਤੁਹਾਡੇ ਸਾਥ ਦੀ ਲੋੜ ਆ। ਦੇ ਪੁੱਤ, ਤੈਨੂੰ ਮੈਂ ਪਹਿਲਾਂ ਵੀ ਸਮਝਾਈ ਸੀ ਗੱਲ, ਹੁਣ ਵੀ ਸਮਝਾਉਣਾ। ਤੇਰੇ ਬਿਨਾਂ ਪੁੱਤ ਦਾਦੂ ਨੂੰ ਉੱਥੇ ਵੀ ਨਹੀਂ ਕਿਸੇ ਨੇ ਸਾਂਭਣਾ, ਇੱਥੇ ਵੀ ਤੂੰ ਹੀ ਰਿਹਾ। ਮੈਂ ਤਾਂ ਤੈਨੂੰ ਪੁੱਤ ਇਹੀ ਕਹਿੰਦਾ, ਤੂੰ ਇੱਥੇ ਰਹਿ, ਸਕੂਲੇ ਪੜ੍ਹਨ ਲੱਗ ਜਾ, ਆਪਦੀ ਪੜ੍ਹਾਈ ਸ਼ੁਰੂ ਕਰ ਲਾ।
ਨਹੀਂ ਰਹਿਣਾ ਬਾਈ ਜੀ।
ਰਿਸ਼ੂ ਦਾਦੇ ਨੂੰ ਮੰਨਦਾ ਨੂੰ ਮੁੰਡਾ ਕੌਣ ਸੀ?
ਤੁਸੀਂ, ਮੈਂ ਸੀ।
ਜਿੱਦਣ ਆਪਾਂ ਲੈ ਕੇ ਆਏ ਸੀ ਉਦੋਂ ਨਵਾਇਆ ਸੀ ਬਾਪੂ?
ਉਸ ਤੋਂ ਪਹਿਲਾਂ ਇੱਕ ਦਿਨ ਨਵਾਇਆ ਸੀ। ਉਹ ਦਿਨ ਨਵਾਉਣਾ ਸੀ, ਲੇਟ ਹੋ ਗਈ ਸੀ।
ਘਰ ਦੇ ਵਿੱਚ ਕੀ ਹਾਲ ਸੀ?
ਔਰ ਬਾਈ ਜੀ, ਦਾਦੂ ਨਾ ਜਦੋਂ ਤੁਰਦੇ ਸੀ, ਉਹਨਾਂ ਕੱਪੜੇ ਲੱਭਦੇ ਸੀ, ਇੱਦਾਂ ਹੀ ਖਿਲਾਰ ਦਿੰਦੇ ਸੀ।
ਸਲਾਣਾ ਬਣਾਉਣਾ, ਕੱਪੜਾ ਚੱਕਣਾ, ਕੋਈ ਚੱਕਣਾ।
ਅੰਦਰਲੇ ਕਮਰੇ 'ਚ ਪੁੱਤ, ਜਿਸ ਤਰ੍ਹਾਂ ਡੈਡੀ ਪੈਂਦੇ।
ਫਿਰ ਤਾਇਆ ਜੀ ਕੀ ਲੈਂਦੇ, ਜਦੋਂ ਕੱਪੜੇ ਕੁੱਪੜੇ ਧੋਂਦੇ ਸੀ, ਉਹਨਾਂ ਨੇ ਉੱਥੇ ਹੀ ਸੋਫੇ 'ਤੇ ਰੱਖ ਦੇਣੇ, ਫਿਰ ਅਸੀਂ ਚੱਕਣੇ ਨਹੀਂ, ਇੱਦਾਂ ਇੱਦਾਂ ਹੀ ਕਰਕੇ ਰਹਿ ਗਿਆ।
ਤੂੰ ਪੜ੍ਹਾਈ ਕਦੋਂ ਛੱਡਤੀ ਸੀ ਪੁੱਤ?
ਮੈਂ ਜਦੋਂ ਕਰੋਨਾ ਆਇਆ ਸੀ ਉਦੋਂ ਛੱਡਤੀ।
2020 ਦੇ ਵਿੱਚ।
ਅਤੇ ਉਸ ਤੋਂ ਬਾਅਦ ਫਿਰ ਮੈਂ ਕੀ ਨਾਮ ਆ ਸਕੂਲੇ ਲੱਗ ਗਿਆ ਸੀ ਅਤੇ ਫਿਰ ਮੈਂ ਕੀ ਨਾਮ ਲੈਂਦੇ ਆ ਸਾਈਕਲ ਮੇਰਾ ਖਰਾਬ ਜਿਹਾ ਹੋ ਗਿਆ ਸੀ, ਫਿਰ ਮੈਂ ਕਿਸੇ ਨੂੰ ਕਿਹਾ ਨਹੀਂ ਘਰੇ ਅਤੇ ਫਿਰ ਕੀ ਨਾਮ ਲੈਂਦੇ ਆ ਮੈਂ ਪੜ੍ਹਾਈ ਛੱਡਤੀ। ਫਿਰ ਮੈਂ ਫੋਨ ਲੈ ਲਿਆ ਸੀ, ਫਿਰ ਫੋਨ 'ਚ ਲੱਗਾ ਰਿਹਾ, ਫਿਰ ਘਰੇ ਬੈਠਾ ਰਿਹਾ।
ਫੋਨ ਕਿਹਨੇ ਲੈ ਕੇ ਦਿੱਤੇ ਤੈਨੂੰ?
ਪਹਿਲਾਂ ਤਾਂ ਵਿੱਕੀ ਪਾਪਾ ਤਾਇਆ ਜੀ ਵਾਲੀ ਚਲਾਉਂਦਾ ਸੀ ਵਿੱਕੀ ਪਾਪਾ ਦਾ।
ਹਾਂਜੀ ਨੇ
ਹੂੰ।
ਫਿਰ ਉਸ ਤੋਂ ਬਾਅਦ ਮੈਂ ਜਿੱਦਾਂ ਕਰ ਕਰਕੇ ਮੈਂ ਭਰਾ ਤੋਂ ਵੀ ਲੈ ਲਿਆ ਸੀ।
ਭੂਆ ਜੀ ਦੇ ਮੁੰਡੇ ਤੋਂ। ਹੁਣ ਕੱਲ ਵਿਆਹ ਤੇ ਗਏ ਅਸੀਂ, ਇਹਨੂੰ ਨਾਲ ਲੈ ਗਏ ਹਨਾ, ਉੱਥੇ ਤੇਰੀ ਵਾਈਫ ਮਿਲੀ, ਨਾਲ ਤੇਰਾ ਬੇਟਾ ਮਿਲਿਆ, ਐਡਾ ਤਕੜਾ ਉਹ ਗੱਭਰੂ ਪੂਰਾ
ਦੱਸਿਆ
ਇੱਕ ਹੋਰ ਸੀ ਨਾਲ ਦੂਜਾ ਛੋਟਾ, ਦੋਨੇ ਮੁੰਡੇ।
ਹਨਾ। ਦੋਨੇ ਮੁੰਡੇ ਤੇਰੇ ਉੱਥੇ ਮਿਲੇ ਸਾਨੂੰ ਬਾਈ ਯਾਰ। ਕਿੰਨਾ ਸੋਹਣਾ ਸੁਨੱਖਾ ਮੁੰਡਾ, ਉੱਥੇ ਨਾਨਕੀ ਪਲਿਆ, ਪੂਰਾ ਸੋਹਣਾ ਪੜ੍ਹ ਰਿਹਾ ਉਹ। ਇਹਦੇ ਨਾਲ ਤੇ ਉਹਦੇ ਨਾਲ ਜੇ ਆਪਾਂ ਖੜਾ ਕੇ ਦੇਖੀਏ, ਦੋਨਾਂ 'ਚ ਜ਼ਮੀਨ ਅਸਮਾਨ ਦਾ ਫਰਕ। ਇਹਦੀ ਜ਼ਿੰਦਗੀ ਖਰਾਬ ਹੋ ਜਾਣੀ ਹੈ ਬਾਈ।
ਬਾਈ ਜੀ, ਉਹਦਾ ਕਹਿੰਦੇ ਆ ਉੱਥੇ ਆ ਕੇ ਰਹਿ, ਮੈਂ ਤਾਂ ਆਪ ਨਹੀਂ ਜਾਂਦਾ, ਮੂੰਹ ਤੇ ਬੈਠੇ ਆ।
ਵੀਰੇ ਭੇਜ ਦੇ, ਘੱਟੋ ਘੱਟ ਬੱਚੇ ਦੀ ਜ਼ਿੰਦਗੀ ਤਾਂ ਨਾ ਖਰਾਬ ਕਰੋ।
ਆ ਗਏ, ਰਾਤ ਘਰੇ ਆ।
ਦੇਖੋ ਬੱਚਾ ਦਾਦੇ ਦੀ ਸੇਵਾ ਕਿਵੇਂ ਕਰਦਾ, ਦੇਖੋ।
ਕਰਦਾ ਜੀ ਇਹ, ਜਦੋਂ ਰਾਤ ਨੂੰ ਰੋਟੀ ਖਾਣੀ, ਮਸਤੀਆਂ ਕਰਨੀਆਂ ਨੇ ਡੈਡੀ ਨਾਲ, ਸੋਣਾ ਇਹਨੇ ਵਿਚਕਾਰ ਸਾਡੇ, ਇੱਧਰ ਮੈਂ ਪੈਣਾ ਵਿੱਚ ਡੈਡੀ, ਇਹਨੇ ਪੈਣਾ ਪਿੱਛੇ ਡੈਡੀ, ਡੈਪਰ ਡੂਪਰ।
ਹੂੰ ਹੂੰ ਇਹ ਜਿਉਂਦਾ ਵੀ ਡੈਡੀ ਤੁਹਾਡਾ ਇਹਦੇ ਕਰਕੇ ਹੀ ਆ, ਦਾਦਾ ਪੋਤੇ ਕਰਕੇ ਜਿਉਂਦਾ।
ਬਿਲਕੁਲ ਜੀ। ਪਹਿਲਾਂ ਗੁਰੂ ਨਾਨਕ ਇੰਟਰਨੈਸ਼ਨਲ ਉੱਥੇ ਲਵਾਰੇ ਪਾਇਆ ਸੀ, ਉੱਥੋਂ ਹਟ ਗਿਆ।
ਬਾਬਾ ਲੱਖਾ ਜੀ ਸਿੰਘ ਜੀ ਦੇ ਸਕੂਲ 'ਚ ਜਗਰਾਉਂ ਪੜ੍ਹਿਆ ਵਾ।
ਮੁੜ ਕੇ ਫਿਰ ਇਹਦੇ ਪਿਓ ਨੇ ਕਹਿੰਦਾ ਮੇਰੀ ਮਰਜ਼ੀ, ਉਹਦੇ ਨਾਲ ਰਹਿਣ ਲੱਗ ਗਿਆ। ਉੱਥੋਂ
ਉਹੀ ਗੱਲ ਆ, ਹੁਣ ਦੇਖੋ ਘਰੇ ਜਿੱਦਾਂ ਚ ਹੁਣ ਇਹਦਾ ਪਿਓ ਕਹਿੰਦਾ ਮੈਂ ਨਹੀਂ ਪੜਾਉਣਾ ਮੇਰਾ ਮੁੰਡਾ, ਜੋ ਮਰਜ਼ੀ ਕਰਾਂ ਮੈਂ।
ਅਗਲਾ ਕਹਿੰਦਾ ਮੇਰਾ ਮੁੰਡਾ।
ਇਹਨੂੰ ਵੀ ਐਂ ਲੱਗਦਾ ਵੀ ਵਧੀਆ ਮੇਰਾ ਡੈਡੀ ਮੈਨੂੰ ਵਧੀਆ ਸਪੋਰਟ ਕਰਦਾ, ਸਕੂਲੇ ਨਹੀਂ ਜਾਣਾ ਪੈਂਦਾ
ਜਿੱਦਣ ਬਾਈ ਇਹ ਮੈਂ ਰੋ ਪਿਆ, ਘੁੱਟ ਕੇ ਮਿਲਿਆ ਇਹਨੂੰ ਮੈਂ, ਬਿਨਾਂ ਦੱਸੇ ਉੱਪਰ ਚੜਿਆ ਨਾ ਕੋਠੇ ਤੇ ਮੈਂ ਖੜਾ ਸੀ, ਰੋਣ ਤੇ ਖੜੇ ਹੋ ਗਏ।
ਬਾਈ।
ਮੈਂ ਕਿਹਾ ਪੁੱਤ ਆਇਆ
ਪਰ ਇਹਦੀ ਜ਼ਿੰਦਗੀ ਵਾਸਤੇ ਕੁਝ ਕਰ ਲਓ ਯਾਰ। ਦੇਖੋ ਵੱਡਾ ਹੋ ਕੇ ਤੁਹਾਨੂੰ ਪੁੱਛੂਗਾ ਵੀ ਤਾਇਆ ਤੂੰ ਤਾਂ ਸਿਆਣਾ ਸੀ, ਤੂੰ ਮੈਨੂੰ ਸਕੂਲੇ ਭੇਜ ਦਿੰਦਾ। ਅੱਜ ਇਹਨੂੰ ਤਾਂ ਚੰਗਾ, ਦੇਖੋ ਜਦੋਂ ਆਪਾਂ ਪੜ੍ਹਦੇ ਸੀ ਆਪਾਂ ਨੂੰ ਵੀ ਛੁੱਟੀ ਹੁੰਦੀ ਸੀ, ਆਪਾਂ ਨੂੰ ਘਰ ਦੇ ਚੰਗੇ ਲੱਗਦੇ ਸੀ ਜਦੋਂ ਕੁੱਟ ਕੇ ਭੇਜਦੇ ਸੀ।
ਬਾਈ ਜੀ, ਮੂੰਹ ਤੇ ਬੈਠਾ
ਇਹਨੂੰ ਵੀ 2 ਮਿੰਟ ਤਾਂ ਦੁੱਖ ਲੱਗਣਾ ਹੀ ਆ।
ਨਹੀਂ, ਮੈਨੂੰ ਤਾਂ ਇਹ
ਪਰ ਸਾਡੇ ਕੋਲੇ ਵੀ ਇਹ ਰਹਿ ਕੇ ਸਕੂਲੇ ਵਧੀਆ ਜਾਣ ਲੱਗ ਗਈ, ਪਰ ਫਿਰ ਜਦੋਂ ਇਹਨੂੰ ਐਂ ਲੱਗਿਆ ਵੀ ਇਹਨੂੰ ਇੱਥੇ ਪੱਕਾ ਰਹਿਣਾ ਪਊ, ਫਿਰ ਇਹ ਹਟ ਗਿਆ। ਇਹਨੇ ਆਖਿਆ ਜੇ ਮੈਂ ਪੜ੍ਹਨ ਲੱਗ ਗਿਆ ਫਿਰ ਮੈਨੂੰ ਇੱਥੇ ਰੱਖਣਗੇ।
ਨਹੀਂ ਨਹੀਂ, ਤੁਹਾਡੇ ਬਾਰੇ ਤਾਂ ਬਾਈ ਬਹੁਤ ਗੱਲਾਂ ਕਰਦਾ ਕਿ ਮੈਨੂੰ ਬਾਈ ਨੇ ਪੈਸੇ ਦਿੱਤੇ ਆ ਖਰਚਣ ਨੂੰ ਪਾਪਾ, ਆਹ ਦੇਖ। ਮੈਂ ਕਿਹਾ ਪੁੱਤਰ ਕੋਈ ਨਾ, ਮੋੜ ਦੀ ਫੜ ਪੈਸੇ ਤੂੰ ਖਾ ਲਾ।
ਉਹਨੇ ਦੇਖੋ ਬੱਚੇ ਆ, ਸਾਡਾ ਵੀ ਆਪਦੇ ਬੱਚੇ ਵੀ ਏਡੇ ਏਡੇ ਯਾਰ, ਇਹਦੀਆਂ ਖੁਆਇਸ਼ਾਂ ਹੁਣ ਲੀੜੇ ਕੱਪੜੇ ਸਾਰਾ ਕੁਝ ਅਸੀਂ ਕਿਸੇ ਚੀਜ਼ ਤੋਂ ਇਹਨੂੰ ਪੱਗ ਬੰਨਣ ਲੱਗਿਆ ਇਹ, ਇਹਨੂੰ ਹਰ ਤਰੀਕੇ ਨਾਲ।
ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਇੱਜ਼ਤ ਕਰਦਾ ਜੀ। ਮੈਂ ਕਹਿੰਦਾ ਸਟਾਫ ਦਾ ਕੋਈ ਬੰਦਾ ਇਹਨੂੰ ਉਹ ਕਰਕੇ ਨਹੀਂ ਬੋਲਦਾ, ਕਹਿੰਦੇ ਨਹੀਂ ਬਾਈ ਨੇ ਕਿਹਾ ਸੀ ਨਹੀਂ। ਸਭ ਨੂੰ ਬੋਲਦਾ, ਕੋਈ ਜਵਾਬ ਦਿੰਦਾ ਹੈ। ਗਲਤੀਆਂ ਆਪਣੀਆਂ ਦੱਸਦਾ ਨਹੀਂ ਹੈ।
ਪੜ੍ਹ ਲਾ ਰਹਿ ਕੇ ਇੱਥੇ ਪੁੱਤ, ਪੁੱਤ ਤੇਰੀ ਜ਼ਿੰਦਗੀ ਖਰਾਬ ਹੋ ਜਾਣੀ ਆ, ਮੁੜ ਕੇ ਪੁੱਤ ਦਿਹਾੜੀ ਜੋਗਾ ਹੀ ਰਹਿ ਜਾਏਗਾ, ਇਹਨਾਂ ਕੋ ਕਬੂਤਰ ਉਡਾਏਂਗੇ, ਕੁਝ ਨਹੀਂ ਰਹਿਣਾ ਪੁੱਤ।
ਜੇ ਕਿਸੇ ਨੂੰ ਕਹੀਦਾ ਫਿਰ ਉਹ ਕਹਿੰਦੇ ਨਹੀਂ ਅਸੀਂ ਨਹੀਂ ਕੁਛ ਕਹਿਣਾ।
ਉੱਥੇ ਜਾ ਕੇ ਪੜ੍ਹ ਲੂੰਗਾ, ਜੇ ਨਾ ਪੜ੍ਹਿਆ ਫਿਰ ਇੱਥੇ ਆ ਜਾਊਂਗਾ।
ਜੇ ਨਾ ਪੜ੍ਹਿਆ ਫਿਰ ਮੈਂ ਲੈ ਆਉਣਾ ਤਾਂ ਦੇਖ ਲਈ। ਇੱਕ ਗੱਲ ਸੁਣ ਲੈ ਧਿਆਨ ਨਾਲ, ਇਹ ਗੱਲ ਦਾ ਵਾਅਦਾ ਕਰਨਾ, ਵੀਡੀਓ ਬਣ ਰਹੀ ਆ। ਮੈਨੂੰ ਜੇ ਪਤਾ ਲੱਗ ਗਿਆ ਹੁਣ 2 ਮਹੀਨੇ ਬਾਅਦ ਮੈਂ ਆਉਣਾ ਵੀ ਤੂੰ ਪੜ੍ਹਨ ਨਹੀਂ ਲੱਗਿਆ, ਮੈਂ ਲੈ ਆਉਣਾ ਧੱਕੇ ਨਾਲ, ਜਿਵੇਂ ਮਰਜ਼ੀ ਆਵੇਂ, ਚਾਹੇ ਤੇਰਾ ਡੈਡੀ ਕਹੇ, ਚਾਹੇ ਜਾਂ ਫਿਰ ਜੇ ਤੂੰ ਮੇਰੇ ਨਾਲ ਨਹੀਂ ਆਏਗਾ ਫਿਰ ਮੈਂ ਜਿਹੜੇ ਚਾਈਲਡ ਵੈਲਫੇਅਰ ਵਾਲੇ ਹੁੰਦੇ ਆ ਨਾ, ਉਹਨਾਂ ਨੂੰ ਕੰਪਲੇਂਟ ਕਰ ਦੇਣੀ ਹੈ ਤੇਰੀ, ਫਿਰ ਉੱਥੇ ਆਸ਼ਰਮ ਚ ਲਿਜਾ ਕੇ ਰੱਖਣਗੇ, ਉੱਥੇ ਪੜ੍ਹਾਉਣਗੇ ਤੈਨੂੰ। ਜਾਂ ਤਾਂ ਪੜ੍ਹਨ ਲੱਗ ਜਾ ਜਾ ਕੇ, ਠੀਕ ਆ, ਜਾਂ ਫਿਰ ਇੱਥੇ ਆ ਜਾ ਮੇਰੇ ਕੋਲੇ ਪੜ੍ਹਨ ਲੱਗ ਜਾ। ਦਾਦੂ ਵੀ ਤੇ ਤੂੰ ਵੀ ਦੋਨੋਂ ਜਾਣੇ ਇੱਥੇ ਰਹੋ। ਹੁਣ ਆਖਰੀ ਵਾਰੀ ਚਾਂਸ ਦੇ ਰਿਹਾ ਤੈਨੂੰ, ਜੇ ਨਾ ਪੜ੍ਹਨ ਲੱਗਿਆ ਫੇਰ
ਫਿਰ ਇੱਥੇ ਆ ਜਾਊਂਗਾ ਆਪਣੇ ਆਪ ਹੀ।
ਆਪਣੇ ਆਪ ਨਹੀਂ, ਫਿਰ ਮੈਂ ਲੈ ਕੇ ਆਉਂਗਾ ਪੱਕਾ। ਦੇਖ ਲੈ ਹੁਣ ਰੇਸ਼ਮ, ਵਾਅਦਾ ਸਾਰਿਆਂ ਨੇ ਬੋਲ ਕੇ ਕਰ ਲੈ, ਬੋਲ ਕੇ ਕਰ ਵਾਅਦਾ ਫਿਰ।
ਤੇ ਇਹ ਇੱਥੇ ਵੀ ਖੁੱਲਿਆ ਦੁੱਗਰੀ ਰੋਡ ਤੇ।
ਵਾਅਦਾ ਕਰਦਾ ਕਿ ਮੈਂ ਜੇ ਨਾ ਪੜ੍ਹਨ ਲੱਗਿਆ ਫਿਰ ਮੈਂ ਇੱਥੇ ਆ ਜਾਊਂਗਾ।
ਹਾਂ, ਅੱਛਾ, ਇੱਥੇ ਕੀ ਕਰੇਂਗਾ?
ਇੱਥੇ ਆ ਕੇ ਫਿਰ ਸਕੂਲ ਲੱਗਾਂਗਾ ਤੇ ਦਾਦੂ ਨੂੰ ਨਾਲ
ਸ਼ਰਾਰਤਾਂ ਕਰਾਂਗਾ ਨਾਲ, ਕਹਦੇ ਪੰਗੇ ਲਵਾਂਗਾ।
ਸਾਡੀ ਗੱਲ ਮੰਨੇਗਾ? ਠੀਕ
ਨਹੀਂ ਬਾਈ ਜੀ, ਬਹੁਤ ਲਾਡਲਾ ਤੁਹਾਡਾ ਇਹ।
ਠੀਕ, ਚਲੋ ਪਰਮਾਤਮਾ ਮਿਹਰ ਕਰੇ। ਹੁਣ ਬਾਪੂ ਮੋਹਨ ਸਿਆਂ ਰੁਕ ਜਾ, ਨਾ ਜਾ ਤੂੰ।
ਹਾਂਜੀ। ਪਹਿਲਾਂ ਮੈਂ ਕਰ ਰਿਹਾ, ਜੇ ਨਾ ਆਊਗਾ ਮੈਂ ਤੇ ਪੜ੍ਹੂਗੀ ਨਹੀਂ।
ਪੋਤਾ ਵੀ ਉਹੋ ਜਿਹਾ, ਦਾਦਾ ਵੀ ਉਹੋ ਜਿਹਾ।
ਮੈਂ ਤਾਂ ਮਾੜਾ, ਸਭ ਤੋਂ ਮਾੜਾ ਮੈਂ ਆ, ਨਾ ਵੀ ਕੁਛ।
ਤੂੰ ਕਰਨ ਕੀ ਜਾਣਾ ਉੱਥੇ, ਇਹਨਾਂ ਨੂੰ ਭੇਜ ਦਿੰਦੇ ਦੋਨਾਂ ਨੂੰ ਹੀ।
ਲੋਕੀ ਕਹਿੰਦੇ ਆ ਮੈਂ ਇਹਨਾਂ ਦੇ ਕੋਲ ਪੈਸੇ ਨਹੀਂ ਵੀ ਟੀਮ ਕਰਨਾ ਨਹੀਂ ਹੈ।
ਬਾਪੂ ਉਹ ਸੱਚ ਹੀ ਆ, ਕਹਿਣਾ ਕੀ ਆ,
ਸਹੀ ਹੈ ਡੈਡੀ, ਜਿੰਨੇ ਗੱਲ ਕਹੀ ਸਹੀ ਹੈ।
ਜਿਹਨੇ ਕਹੀ ਆ ਗੱਲ ਕੋਈ ਝੂਠ ਬੋਲਿਆ?
ਅਸੀਂ 4 ਰੁਪਏ ਉਹ ਤੇ ਹੁਣ ਵਾਲੇ ਇੱਕ ਬੱਚੇ ਨੂੰ ਨਹੀਂ ਪੜ੍ਹਾ ਸਕੇ।
ਫਿਰ ਉਹੀ ਤਾਂ ਗੱਲ ਆ। ਹੁਣ ਇਹਦੀ ਪੜ੍ਹਾਈ 4, ਅੱਜ 24 ਚੱਲਦਾ, 20 ਦਾ ਹਟਿਆ ਹੋਇਆ, 4 ਸਾਲ ਹੋ ਗਏ ਇਹਨੂੰ ਹਟੇ ਨੂੰ, ਹੁਣ ਤੇ ਭੁੱਲ ਗਿਆ ਸਾਰਾ ਕੁਝ।
ਉੱਥੇ ਪੰਜਵੀਂ ਪਤਾ ਨਹੀਂ ਕੀਤੀ ਹੈ ਇਹਨੇ, ਊੜਾ ਐੜਾ ਨਹੀਂ ਇਹਨੂੰ ਉੱਥੇ ਦਾ ਆਉਂਦਾ।
ਪੰਜ।
ਤੇ ਦੂਜਾ ਜਿਹੜਾ ਮਿਲਿਆ ਇਹਦਾ ਭਰਾ ਆ ਸਾਨੂੰ ਕੱਲ, ਉਹ 7ਵੀਂ 8ਵੀਂ ਚ ਆ ਉਹ।
ਉਹਦਾ ਨਾਮ ਦਾ ਸਕੂਲ ਦੀਪ।
ਤੇ ਉਹ ਅੰਗਰੇਜ਼ੀ ਐ ਬੋਲਦਾ ਸੀਗਾ, ਵਧੀਆ ਸਕੂਲ, ਵੱਡੇ ਸਕੂਲ 'ਚ ਪੜ੍ਹਦਾ ਉਹ।
ਉਹ ਵੀ ਉਹਦੇ ਮਾਂ ਪਿਓ ਹੈਗਾ।
ਬਾਈ ਬੱਚੇ ਮਾਵਾਂ ਨਾਲ ਹੀ ਹੁੰਦੇ ਆ, ਠੀਕ ਹੈ ਨਾ? ਅਗਲੀ ਨੇ ਪੁੱਤ ਮੇਰਾ ਸਾਂਭਿਆ, ਮੈਂ ਕਿੱਦਾਂ ਮਾੜੀ ਉਹਨੂੰ ਕਹਿ।
ਰਾਤ ਆ ਗਈ।
ਪਰ ਤੂੰ ਘਰ ਕਾਹਤੋਂ ਨਹੀਂ ਸਾਂਭਿਆ? ਤੂੰ ਵੀ ਤੋਰਤਾ ਉਹਨੂੰ ਨਾਲ ਹੀ।
ਉਹ ਤਾਂ ਹਜੇ ਵੀ ਕਹਿੰਦੇ, ਉਹ ਤਾਂ ਹਜੇ ਵੀ ਕਹਿੰਦੇ ਆ ਜਾ ਉੱਥੇ ਰਹਿ ਸਾਡੇ ਕੋਲ।
ਫਿਰ ਤੂੰ ਸਾਂਭ ਲਾ ਹੁਣ ਬੱਚਿਆਂ ਨੂੰ, ਕਮਾ ਕੇ ਖਵਾ, ਆਪਦਿਆਂ ਨੂੰ ਪਾਲ ਲਾ। ਤੂੰ ਕਬੂਤਰ ਪਾਲੀ ਜਾਂਦਾ।
ਨਾ ਨਾ, ਕਬੂਤਰ ਦੇ ਦੇ।
ਫਿਰ ਤੂੰ ਜਾ, ਘੱਟੋ ਘੱਟ ਉਹਦੇ ਕੋਲ ਤਾਂ ਜਾ, ਇੱਕ ਦਾ ਤਾਂ ਬਣ, ਇਹਦਾ ਨਹੀਂ ਕਰ ਸਕਦਾ ਉੱਥੇ ਤਾਂ ਕਰ ਲਾ।
ਆ ਗਈ ਜੀ ਉਹਦਾ ਰਾਤ।
ਨਾ ਹੀ ਇਹਦੇ ਕੋਲ ਹੀ ਰਹਿਣਾ ਪਿਓ ਉਹਦੇ।
ਹੈ
ਰਾਤ ਆ ਗਈ ਸਾਡੇ ਕੋਲ। ਵਿਆਹ ਕਰੂਗੀ ਉਹ।
ਕੌਣ?
ਇਹਦੀ ਬਖਸ਼ੀ
ਨਹੀਂ ਬਾਪੂ, ਉਹ ਕਿੱਥੇ ਆਉਂਦੇ ਆ?
ਆਈ ਇਹ ਰਾਤ।
ਉਹ ਡੈਡੀ ਸੁਪਨੇ ਦੇ ਕਿੱਥੋਂ ਆ ਗਏ?
ਸੁਪਨੇ ਚ ਆਈ ਹੈ ਤੇਰੇ, ਸੁਪਨਾ ਆਇਆ ਸੀ।
ਕਮਾਲ ਆਏ, ਕਹਿੰਦਾ ਮੈਨੂੰ ਮਿਲੀ ਹੈ, ਕਹਿੰਦਾ ਮੈਨੂੰ ਮਿਲੀ ਹੈ।
ਇਹਨੂੰ ਤਾਂ ਉੱਥੇ ਵਿਆਹ ਤੇ ਗਏ ਸੀ ਅਸੀਂ, ਉੱਥੇ ਮਿਲੀ ਸੀ ਵਿਆਹ ਤੇ।
ਇਹਨਾਂ ਨੂੰ ਮਿਲੀ, ਵਿਆਹ ਤੇ ਗਈ ਬਾਈ ਨੂੰ।
ਤੂੰ ਆ ਕੇ ਦਾਦੂ ਨੂੰ ਦੱਸਿਆ ਸੀ? ਹੁਣ ਦਾਦੂ ਨੂੰ ਵਿਚਾਰੇ ਨੂੰ ਸੁਪਨਾ ਆ ਗਿਆ। ਦੇਖ, ਬਾਪੂ ਨੂੰ ਇਹਨੇ ਦੱਸਿਆ ਰਾਤ ਵੀ ਮੈਨੂੰ ਤਾਈ ਮਿਲੀ ਸੀ ਵਿਆਹ ਤੇ।
ਬਸ ਹਾਂ,
ਅਸੀਂ ਪਰਸੋਂ ਰਾਤ ਨੂੰ ਵਿਆਹ ਤੇ ਗਏ ਸੀ। ਇੱਥੇ ਸਾਡੇ ਮੁੰਡਾ ਮੈਡੀਕਲ ਵਾਲਾ ਵਾ, ਉਹਦਾ ਜਤਨ ਦੇ ਭਰਾ ਦਾ ਵਿਆਹ ਸੀ। ਉੱਥੇ ਇਹਦੀ ਤਾਈ ਤੇ ਤਾਏ ਦਾ ਮੁੰਡਾ, ਵੀਰੇ ਦੇ ਯਾਨੀ ਕਿ ਵਾਈਫ ਤੇ ਇਹਦਾ ਬੇਟਾ ਮਿਲਿਆ ਸੀ। ਇਹਨੇ ਆ ਕੇ ਆਪਣੇ ਦਾਦੂ ਨੂੰ ਦੱਸਿਆ ਵੀ ਦਾਦੂ, ਤਾਈ ਮਿਲੀ ਸੀ।
ਮੈਨੂੰ ਵੀ ਦੱਸਿਆ ਤੂੰ।
ਤੇ ਉਹ ਦਾਦੂ ਨੂੰ ਵਿਚਾਰੇ ਨੂੰ ਹੁਣ ਇਮੇਜੀਨੇਸ਼ਨ ਉਦਾਂ ਦੀ ਹੋ ਗਈ, ਸੁਪਨਾ ਆਇਆ ਵੀ ਮੇਰੀ ਨੂੰਹ ਆ ਗਈ ਘਰੇ ਵਾਪਸ।
ਮੈਂ ਕੋਈ ਗੱਲ ਕਰ।
ਦੇਖੋ, ਕਿਉਂਕਿ ਜੀ ਤਾਂ ਕਰਦਾ ਇਹਦਾ ਵੀ, ਐਡੇ ਐਡੇ ਪੁੱਤ ਸੀ, ਛੇ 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 ਫੁੱਟੇ, ਬੜੇ ਲਾਡਾਂ ਚਾਵਾਂ ਨਾਲ ਪਾਲੇ ਸੀ।
ਬਿਲਕੁਲ ਜੀ।
ਦੋਨਾਂ ਦੇ ਹੀ ਨਸ਼ੇ ਦੇ ਕਰਕੇ ਦੋਨਾਂ ਦੀਆਂ ਵਾਈਫ ਚਲੇ ਗਈਆਂ। ਦੋਨਾਂ ਦੇ ਬੱਚੇ ਸੀ ਆ ਸੋਨੇ ਵਰਗੇ। ਆ ਛੋਟੇ ਦਾ ਮੁੰਡਾ, ਵੱਡੇ ਦਾ ਵੀ ਮੁੰਡਾ ਸੀ ਸੋਹਣਾ, ਉਹ ਨਾਲ ਲੈ ਗਈ ਭੈਣ ਜਿਹੜੀ ਵੱਡੇ ਦੀ ਵਾਈਫ ਸੀ। ਛੋਟੇ ਦੀ ਉਹ ਛੱਡ ਕੇ ਚਲੇ ਗਏ। ਉਹਨਾਂ ਨੇ ਅੱਗੇ ਵਿਆਹ ਹੋ ਗਏ। ਦੇਖ ਲੈ ਬਾਪੂ ਮੋਹਨ ਸਿਆਂ।
ਮੈਂ ਵਾਅਦਾ ਕਰਦਾ ਤੁਹਾਡੇ ਨਾਲ।
ਹਾਂ,
ਮੇਰੇ ਅੰਦਰ ਅੰਦਰ ਰਾਤ
ਤੁਰਦਾ ਹੁੰਦਾ ਨਹੀਂ ਬਾਪੂ, ਚੱਕ ਕੇ ਫੇਰ ਚਾੜਨਗੇ ਤਾਂ। ਹਾਂ,
ਇਹਦੀ ਖਾਤਰ ਹੀ ਆਵਾਂ ਲੱਗਿਆ।
ਇਹ ਤਾਂ ਇੱਥੇ ਰਹਿਣ ਨੂੰ ਤਿਆਰ ਆ ਤੇਰੇ ਨਾਲ।
ਯਾਰ ਰਾਮੀ ਸਵੇਰ ਦੇ ਪਤਾ ਕਿੰਨੇ ਮੈਂ ਫੋਨ ਕਰ ਚੁੱਕਾ।
ਬਾਈ ਜੀ, ਐਂਬੂਲੈਂਸ ਕਰਾ ਕੇ ਭੇਜ ਦਿਓ।
ਅੱਛਾ, ਐਂਬੂਲੈਂਸ ਕਰਾ ਕੇ ਭੇਜ? ਨਹੀਂ, ਤੈਨੂੰ ਗੱਡੀ 'ਚ ਭੇਜ ਕਰਾ ਦੇਣਾ ਗੱਡੀ ਵਿੱਚ, ਠੀਕ ਆ? ਜਾਣਾ ਹੀ ਆ ਫਿਰ ਹੁਣ, ਨਹੀਂ ਹਟਣਾ
ਬਾਈ ਜੀ,
ਹੈਂ? ਦੇਖ ਲਾ ਹੁਣ, ਜੇ ਤੂੰ ਮੈਨੂੰ
ਜੀ।
ਇਹਨੇ ਕਿੱਥੇ ਵੇ ਪੜਨਾ ਨਹੀਂ, ਇਹਦੇ ਪਿਓ ਨੇ ਨਾ, ਪਿਓ
ਵਾਅਦਾ ਮੇਰਾ ਤੋੜਿਆ, ਮੈਂ ਫਿਰ ਲੈ ਆਉਣਾ। ਵੀ ਪਹਿਲਾਂ ਹੀ ਕਹੀ ਜਾਂਦਾ ਵੀ ਇਹਨੇ ਪੜ੍ਹਨਾ ਕਿੱਥੇ ਆ।
ਮੈਨੂੰ ਪਤਾ ਨਾ ਇਹਦੇ ਪਿਓ ਨੇ ਪੜ੍ਹਨ ਨਹੀਂ ਦੇਣਾ।
ਇਹਨੂੰ ਪੜਾਉਣਾ ਬਾਈ, ਪੜਾਉਣਾ ਬਾਈ। ਲੇਕਿਨ ਬਾਈ ਬਣ ਕੇ ਇਹਦਾ ਪਿਓ ਦਾ ਸ਼ਰਾਬ ਪੀਂਦਾ,
ਨਹੀਂ ਬਈ, ਪਤਾ ਗੱਲ ਕੀ, ਆਪਾਂ ਜੇ ਕੁਛ ਕਹਿੰਦੇ ਉਹ ਪੈ ਜਾਂਦਾ ਫਿਰ, ਕਹਿੰਦਾ ਮੇਰਾ ਮੁੰਡਾ।
ਇਹ ਤਾਂ ਪਿਓ ਦਾ ਸ਼ਰਾਬ ਪੀਂਦਾ, ਤੂੰ ਤਾਂ ਸੈਂਸ 'ਚ ਰਹਿਣਾ, ਤੂੰ ਤਾਂ ਨਹੀਂ ਪੀਂਦਾ।
ਨਾ ਜੀ ਨਾ,
ਫਿਰ ਤੂੰ ਘੱਟੋ ਘੱਟ ਇਹਦੀ ਸਾਂਭ ਕਰ ਲਾ।
ਮੈਂ ਹੀ ਸਾਹਮਣਾ ਪੁੱਛ ਲਊ।
ਨਹੀਂ ਪੜਾਉਣਾ ਇਹਨੂੰ।
ਨਹੀਂ ਨਹੀਂ ਵੀਰੇ, ਕਰਦਾ ਕੋਈ ਨਾ।
ਜ਼ਿੰਮੇਵਾਰੀ ਤਾਂ ਥੋੜੀ ਲੈ।
ਨਹੀਂ ਬਿਲਕੁਲ।
ਇਹ ਵੀ ਸ਼ਾਮ ਨੂੰ ਸ਼ਿਵਜੀ ਮਹਾਰਾਜ ਦਾ ਭਗਤ ਹੈ, ਇਹ ਵੀ ਉਹ ਚੱਕ ਦਿੰਦਾ ਕੰਮ।
ਉਹ ਨਹੀਂ ਨਹੀਂ ਨਹੀਂ, ਮੈਂ ਨਹੀਂ ਉਹ ਪੀਂਦਾ, ਮੈਂ ਸ਼ਿਵ ਜੀ ਦਾ ਮਾਤਾ ਦਾ ਨਹੀਂ ਭਗਤ, ਮੈਂ ਦੱਸਿਆ ਹੈ ਕਾਹਦਾ ਭਗਤ ਹੈਗਾ।
ਹੂੰ ਹੋਰ ਜੀ।
ਜੀਭ ਥੱਲੇ ਰੱਖਣ ਵਾਲੀ ਗੋਲੀ ਖਾਂਦੇ ਆ, ਕਿਉਂ ਝੂਠ ਬੋਲਣਾ।
ਜਵਾਕ ਤਾਂ ਕਹਿੰਦੇ ਹੁੰਦੇ ਵੀ ਨਹੀਂ।
ਬਹੁਤ ਕਰੀਦਾ ਵੀਰੇ।
ਠੀਕ ਹੈ ਜੀ। ਇਸ ਤਰ੍ਹਾਂ ਦੇ ਕਈ ਵਾਰੀ ਸਾਡੇ ਸਾਹਮਣੇ ਹਾਲਾਤ ਬਣ ਜਾਂਦੇ ਆ ਤੇ ਅਸੀਂ ਨਾ ਚਾਹੁੰਦੇ ਹੋਏ ਵੀ ਸਾਨੂੰ ਭੇਜਣਾ ਪੈਂਦਾ ਮੈਂਬਰ। ਹੁਣ ਕੀ ਕਰੀਏ, ਜ਼ਬਰਦਸਤੀ ਕੀ ਕਰੀਏ? ਬਾਪੂ ਨੂੰ ਸਮਝਾਏ, ਬਾਪੂ ਦੇ ਪੋਤੇ ਨੂੰ ਸਮਝਾਈਏ, ਬਾਪੂ ਦੇ ਪੁੱਤ ਨੂੰ ਸਮਝਾਈਏ, ਕਿਹਨੂੰ ਸਮਝਾਈਏ? ਜਾਂ ਉਸ ਘਟੀਆ ਸਮਾਜ ਨੂੰ ਸਮਝਾਈਏ ਜਿਹੜਾ ਬਾਪੂ ਦੇ ਪੁੱਤਾਂ ਨੂੰ ਮਿਹਣੇ ਮਾਰਦਾ ਵਾ ਵੀ ਤੁਸੀਂ ਉੱਥੇ ਯਤੀਮਖਾਨੇ ਛੱਡਿਆ, ਆਸ਼ਰਮ ਛੱਡਿਆ ਪਿਓ ਨੂੰ, ਤੁਹਾਡਾ ਪਿਓ ਲਵਾਰਸ ਸੀ।
ਆਪਾਂ
ਭਰਾਵੋ, ਜੇ ਕੋਈ ਕਿਸੇ ਵਜ੍ਹਾ ਨਾਲ ਥੋੜੇ ਸੁੱਖ ਦੇ ਸਾਹ ਲੈ ਲੂ ਚਾਰ, ਤੇ ਤੁਹਾਡੇ ਕੀ ਕਹੀਏ ਤੁਹਾਨੂੰ ਬਾਈ ਯਾਰ।
ਕੋਈ ਪੁੱਛਣ ਨਹੀਂ ਆਉਂਦਾ ਜੀ, ਕੋਈ ਭਰਾ, ਕੋਈ ਤਾਈ ਤੂਈ, ਚਾਚੇ ਮਾਮੇ।
ਜਦੋਂ ਇਹ ਪਿਆ ਸੀ ਘਰ 'ਚ, ਉਦੋਂ ਤੈਨੂੰ ਕੋਈ ਨਹੀਂ ਸੀ ਪੁੱਛਦਾ ਵਿਚਾਰੇ ਨੂੰ ਉੱਥੇ। ਘਰ ਦੇ ਹਾਲਾਤ ਤੁਸੀਂ ਵੀਡੀਓ ਦੇਖੋ ਸਾਡੀ ਕੀ ਸੀ ਉਸ ਦਿਨ, ਇਹ ਬੱਚੇ ਦੇ ਕੀ ਹਾਲਾਤ ਸੀ ਉਸ ਦਿਨ, ਬਾਪੂ ਦੇ ਕੀ ਹਾਲਾਤ ਸੀ। ਤੇ ਅੱਜ
ਗਲਾ ਬਹੁਤ ਸਹੀ ਹੋ ਗਿਆ, ਅੱਗੇ ਤਾਂ ਬੋਲਿਆ ਨਹੀਂ ਜਾਂਦਾ, ਇੰਨੇ ਇੰਨੇ ਬਲਗਮ ਦੇ ਢੇਲੇ ਨਿਕਲਦੇ ਸੀ।
ਬਾਈ ਜੀ ਸਾਹ ਵੀ ਨਹੀਂ ਸੀ ਆਉਂਦਾ, ਬਲਗਮ ਇੰਨੀ ਜ਼ਿਆਦਾ ਸੀ ਅੰਦਰ, ਬਾਪੂ ਨੂੰ ਸਾਹ ਵੀ ਨਹੀਂ ਸੀ ਆਉਂਦਾ ਪੂਰਾ।
ਨਹੀਂ ਆਉਂਦਾ ਸੀ। ਹਾਂ, ਹਾਂਜੀ ਹਾਂਜੀ।
ਜਿੱਦਣ ਲੈ ਕੇ ਆਏ ਆ ਉਦੋਂ ਤਾਂ ਐ ਸੀ ਚਾਂਸ ਵੀ ਪਤਾ ਨਹੀਂ ਇੱਕ ਬਿੰਦ ਦਾ ਕਿ ਝੱਟ ਆ। ਕਰੀਬ 3 ਮਹੀਨਿਆਂ ਦੇ ਵਿੱਚੋਂ ਬਾਈ ਜੀ ਇਹ 2 ਮਹੀਨੇ ਤਾਂ ਹਸਪਤਾਲ 'ਚ ਰਹੇ ਆ, 60 ਦਿਨ 62 ਦਿਨ ਹਸਪਤਾਲ 'ਚ ਰਹੇ ਨੇ।
ਦਵਾਈਆਂ ਵੀ ਬਹੁਤ ਮਹਿੰਗੀਆਂ। ਨਹੀਂ ਬਾਈ, ਮੈਂ ਕਹਿੰਦਾ ਸਾਡੇ ਤਾਂ ਹੀ ਰੱਬ ਹੋ ਤੇ ਦੀਦੀ ਉਹ ਰੱਬ ਆ।
ਗੁਰੂ ਤੇਗ ਬਹਾਦਰ ਲਿਆਏ ਸੀ ਬਜ਼ੁਰਗ ਨੂੰ, ਸੋਨੇ ਵਾਂਗੂ ਕਰਤਾ।
ਨਹੀਂ ਜੀ ਕੀਤਾ।
waheguru ਕਰਾਉਂਦੇ ਨੇ ਸਭ। ਚਲੋ ਕਰਿਓ ਜੀ ਅਰਦਾਸ ਬਾਪੂ ਮੋਹਨ ਸਿੰਘ ਵਾਸਤੇ। Waheguru ਜੀ ਕਾ ਖਾਲਸਾ, waheguru ਜੀ। ਚੰਗਾ ਬਾਪੂ, ਠੀਕ ਆ ਫਿਰ, ਠੀਕ।
ਚੱਪਲ ਚੱਪਲ ਪਾ ਲੈ। ਆਪਾਂ ਜ਼ਿੰਦਗੀ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦੇ ਕਦੇ।
ਪਰ ਮੇਰੀ ਇੱਕ ਬੇਨਤੀ ਹੋਈ ਹੈ ਯਾਰ, ਧਿਆਨ ਰੱਖਿਓ ਜੀ।